ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਉੱਥੇ ਇਹ ਮਰਿਆਦਾ ਸ਼ੁਰੂ ਤੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੇਲੇ ਤੋਂ ਚੱਲੀ ਆ ਰਹੀ ਹੈ ਕਿ ਮਹਾਰਾਜ ਜੀ ਨੇ ਕਿਰਪਾ ਕੀਤੀ ਸੀ, ਇਹ ਮਰਿਆਦਾ ਕਾਇਮ ਕੀਤੀ। ਤੇ ਅੱਜ ਵੀ ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਬਸੰਤ ਰਾਗ ਤੇ ਇੱਕ ਮਲਹਾਰ ਰਾਗ, ਇਹ ਦੋ ਰਾਗ ਸਾਲ ਵਿੱਚ ਦੋ ਵਾਰ ਕੰਟੀਨਿਊ ਚੱਲਦੇ ਹਨ ਤੇ ਵਾਰੀ-ਵਾਰੀ ਆਉਂਦੇ ਹਨ।
ਮਲਹਾਰ ਰਾਗ,
ਮਲਹਾਰ ਦੀ ਵੀ ਰੁੱਤ ਆਉਂਦੀ ਹੈ, ਮੇਘ ਮਲਹਾਰ ਸਾਵਣ ਭਾਦਰੋਂ, ਤੇ ਇਹ ਵੀ ਰੁੱਤ ਆਉਂਦੀ ਹੈ ਬਸੰਤ ਬਹਾਰ।
ਜੀ
ਤੇ ਇਹਦੇ ਵਿੱਚ ਮਾਘੀ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ, ਜਦੋਂ ਰਾਤ ਨੂੰ ਆਖਰੀ ਦੀਵਾਨ ਹੁੰਦਾ ਕਰੀਬ ਕਰੀਬ ਨੌ ਵਜੇ ਸਮਾਪਤੀ ਦੀ ਚੌਂਕੀ, ਉਸ ਵੇਲੇ ਰਾਗੀ ਸਿੰਘ ਮਾਹਾ ਮਾਹ ਮੁਮਾਰਖੀ ਚੜਿਆ ਸਦਾ ਬਸੰਤ ਪਰਫੜੁ ਚਿਤ ਸਮਾਲਿ ਸੋਇ ਸਦਾ ਸਦਾ ਗੋਬਿੰਦ, ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਪੜ੍ਹ ਕੇ ਤੇ ਬਸੰਤ ਦੀ ਵਾਰ ਲੱਗਦੀ ਆ।
ਜੀ ਹੂੰ
ਤੇ ਫਿਰ ਅਰਦਾਸੀਆ ਸਿੰਘ ਪਹਿਲਾਂ ਅਰਦਾਸ ਕਰਦਾ ਆ। ਅਰਦਾਸੀਆ ਸਿੰਘ ਪਹਿਲਾਂ ਅਰਦਾਸ ਕਰਦੇ ਵੀ ਮਹਾਰਾਜ ਜੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਿ ਬਸੰਤ ਖੋਲ੍ਹਿਆ ਜਾਵੇ।
ਖੋਲ੍ਹਿਆ ਜਾਵੇ। ਅੱਛਾ, ਇਹ ਸ਼ਬਦ ਵਰਤੇ ਜਾਂਦੇ ਵੀ ਬਸੰਤ ਖੋਲ੍ਹਿਆ ਜਾਵੇ ਜੀ, ਆਰੰਭ ਨਹੀਂ, ਖੋਲ੍ਹਿਆ ਜਾਵੇ।
ਖੋਲ੍ਹਿਆ, ਹਾਂ ਖੋਲ੍ਹਿਆ, ਖੋਲ੍ਹਿਆ ਕਿਹਾ ਜਾਂਦਾ। ਹਾਂ, ਆਰੰਭ ਨਹੀਂ ਕਹਿੰਦੇ, ਖੋਲ੍ਹਿਆ ਸ਼ਬਦ ਆ, ਹਾਂਜੀ, ਖੋਲ੍ਹਿਆ ਕਪਾਟ।
ਹਾਂ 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 ਹਾਂਜੀ, ਖੋਲ੍ਹਿਆ ਗਿਆ।
ਤੇ ਉਹ ਕਹਿ ਕਿਹਾ ਜਾਂਦਾ ਵੀ ਮਹਾਰਾਜ ਜੀ ਖੋਲ੍ਹਿਆ ਜਾਵੇ ਜੀ, ਇਹ ਰਾਗ ਨੂੰ ਖੋਲ੍ਹੋ, ਇਜਾਜ਼ਤ ਦਿਓ ਤੇ ਰਾਗੀ ਸਿੰਘ ਬਸੰਤ ਗਾਇਨ ਕਰਨ।
ਹਾਂ।
ਤੇ ਫਿਰ ਉਹ ਬਸੰਤ ਰਾਗੀ ਸਿੰਘ ਗਾਉਂਦੇ ਆ।